ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਉੱਤੇ ਇਹਨੂੰ ਡੱਫਰ ਦੇ ਪਰੇ।
ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਆ ਉਹਨਾਂ ਵਿੱਚੋਂ ਬਈ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਕਾਲੇ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ ਡਾਕਟਰ, ਕੰਮਕਾਰ ਬਹੁਤ ਵਧੀਆ ਚੱਲਦਾ, ਮਾਲਕ ਦੀ ਕਿਰਪਾ ਹੈ।
ਕਿਵੇਂ ਚੱਲਦਾ ਕੰਮ? ਚਲੋ ਵਧੀਆ।
ਹੂੰ ਨਾਮ ਕਾਲਾ ਸਿੰਘ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਡਾਕਟਰ।
ਨਾਮ ਤੇ ਐਡਰੈਸ ਬੋਲ ਦਿਓ। ਤਹਿਸੀਲ ਨੇੜੇ ਪਿੰਡ,
ਨੇੜੇ ਆਪਾਂ ਨੂੰ ਇੱਧਰ ਸਾਈਡ ਰਾਮਗੜ੍ਹ ਆ ਗਿਆ, ਇੱਧਰ ਭਦੌੜ ਆ ਗਿਆ।
ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਅਠਵੰਜਾ ਦਸ ਇੱਕ ਸੌ ਤਿਰਾਸੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜੇ ਸੂਏ ਸੂਈ, ਅੱਜ ਤੜਕੇ ਦੋ ਗਾਈਆਂ ਇਕੱਠੀਆਂ ਸੂਈਆਂ ਪਈਆਂ ਦੋਨਾਂ ਦੀਆਂ ਜੀਰਾਂ ਦਿਖਾ ਵੀ ਦੇ ਤੇ ਗਾਰੰਟੀ ਵੀ ਹੋਊਗੀ ਆਪਣੀ।
ਜੇਰ ਆ ਪਈ ਆ। ਠੀਕ ਆ, ਦੋਨਾਂ ਦੀ ਜੇਰ ਆ ਪਈ ਆ ਅੱਡੋ ਅੱਡੀ।
ਹਾਂ,
ਬੱਚਾ ਕੀ ਦੇਤਾ ਇਹਨੇ?
ਇਹਨੇ ਵੀ ਬੱਸਾ ਦਿੱਤਾ, ਉਹਨੇ ਵੀ ਬੱਚਾ ਦਿੱਤਾ, ਦੋਨਾਂ ਨੇ ਬੱਸੀ ਦਿੱਤੇ ਹੈ।
ਬੱਚਾ ਨਾਲ ਹੀ ਖੜਾ ਹਨਾ ਇਹਦੇ।
ਹਾਂ, ਤੜਕੇ ਸੂਈ ਹੈ।
ਬੱਚਾ ਬਈ ਬੱਚਾ ਦਿੱਤਾ ਖੜਾ, ਲੈ ਚੈੱਕ ਕਰ ਲਓ। ਠੀਕ ਆ, ਕਿੰਨਾ ਬੋਲਾ ਕੱਢਿਆ ਬਾਈ ਇਹਦਾ?
ਬੋਲਾ ਆਪਾਂ ਚਾਰ ਲੀਟਰ ਕੱਢਿਆ ਡਾਕਟਰ ਦਾ ਬਾਈ।
ਠੀਕ ਆ ਬਾਈ, ਕਿੰਨਾ ਦੁੱਧ ਦੀ ਦੂ ਐਸਟੀਮੇਟ?
ਹਾਂ, ਦੁੱਧ ਦੇ ਦੂ ਮੇਰੇ ਹਿਸਾਬ ਨਾਲ, ਕਹਿਣ ਦਾ ਮੁਤਾਬਕ ਦੇਖ ਆਪਣੀ ਹੈਗੀ ਲਈ ਵੀ, ਠੀਕ ਹੈ ਗੱਲ, ਸਤਾਰਾਂ ਅਠਾਰਾਂ ਲੀਟਰ ਪਹਿਲਾਂ ਦਿੱਤਾ ਵਾ ਦੁੱਧ, ਹੁਣ ਅਗਲੇ ਨੇ ਲਾ ਲੈਣਾ ਹਿਸਾਬ ਵੀ ਕਿੰਨਾ ਦੇਊਗੀ।
ਹੂੰ ਹੂੰ ਹਾਂ, ਅੰਦਾਜ਼ਾ ਜਿਹਾ ਲਾ ਲਿਆ ਹਨਾ।
ਹਾਂ, ਕਿਉਂ ਗਾਰੰਟੀ ਆਪਾਂ ਕਿਸੇ ਗਾਂ ਦੀ ਨਹੀਂ ਦਿੰਦੇ।
ਨਹੀਂ ਜ਼ਰੂਰੀ ਹੈ ਬਾਈ। ਹੂੰ
ਹਾਂ, ਐਵੇਂ ਆਪਾਂ ਗੱਪ ਮਾਰਦੀ ਵੀ ਗਾਰੰਟੀ ਹੈ, ਗਾਰੰਟੀ ਕਿਸੇ ਗਾਂ ਦੀ ਨਹੀਂ ਦਿੰਦੇ।
ਕੱਦ ਠੀਕ ਆ, ਆਰਡਰ ਕਮਾਲ ਦਾ, ਫੇਸ ਬੜਾ ਚੰਗਾ, ਬਿਊਟੀ ਚੰਗੀ ਆ ਤੇ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਸੂਈ ਸਵਾਈ ਆ। ਜੇਰ ਬਾਈ ਰੱਖੀ ਬੈਠਾ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ, ਬੱਚਾ ਬਹੁਤ ਸੋਹਣਾ ਦਿੱਤਾ, ਪ੍ਰਿੰਟ ਵਾਲਾ ਬੱਚਾ ਦਿੱਤਾ ਗਾ, ਬੱਚੇ ਬਹੁਤ ਚੰਗੇ ਪਾਉਂਦੀ ਆ।
ਹਾਂ, ਸੀਲ ਠੰਡੀ ਬਹੁਤ ਹੈ ਡਾਕਟਰ, ਚੁਆਈ ਚੂਈ ਇੱਕ ਨੰਬਰ ਆ ਜਮਾ, ਥਾਣ ਥੁਣ ਬਹੁਤ ਚੰਗਾ,
ਆਰਡਰ ਦੇਖੋ ਬਾਈ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ। ਤੇ ਥਣ ਦੇਖੋ ਲੈ, ਪੂਰਾ ਐ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਚਵਾਈ ਚੁਈ ਓਕੇ ਬਾਈ।
ਇੱਕ ਨੰਬਰ ਆ ਚੁਆਈ ਜਮਾ।
ਤੇ ਕੀ ਮੁੱਲ ਜਾਇਜ਼?
ਡਾਕਟਰ ਜੇ ਮੁੱਲ ਕਰਾਉਣਾ ਦੇਖ ਬਹੱਤਰ ਕਰਾ ਤਿਹੱਤਰ ਕਰਾ ਲਾ, ਇਕਹੱਤਰ ਹਜ਼ਾਰ ਦੀ ਗਾਂ ਦੇ ਦਿਆਂਗੇ ਆਪਾਂ।
ਠੀਕ ਆ ਬਾਈ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, ਇਕਹੱਤਰ ਹਜ਼ਾਰ ਦੀ ਬੈੜ ਬਾਈ ਕਹਿੰਦਾ ਕੋਈ ਚੱਕਰ ਨਹੀਂ, ਦੇ ਦਿਆਂਗੇ ਬਾਈ।
ਹਾਂ, ਇਕਹੱਤਰ ਦੀ ਦੇ ਦਿਆਂਗੇ, ਬਸ ਛੋੜ ਛੱਪਾ ਹੀ ਹੋਊਗਾ। ਹਾਂ, ਇਹ ਬੱਛੀ ਗੱਭਣ ਹੈਗੀ, ਦੂਜਾ ਸੂਆ ਸੂਗੀ ਹੁਣ, ਦਿਨ ਲੈ ਜੂ ਛੇ ਸੱਤ ਡਾਕਟਰ, ਬਣੂ ਬਣੂ ਚੰਗੀ ਥੱਲਿਓਂ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਬਾਈ? ਕਿੰਨੇ ਦਿਨ ਲੈਂਦੀ ਹੈ ਬਾਈ? ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਪੰਦਰਾਂ ਕਿਲੋ ਦਿੱਤਾ ਪਹਿਲਾਂ, ਸੋਲਾਂ, ਹੁਣ ਦੇਖੋ ਕੀ ਕਹਿੰਦੀ ਹੈ।
ਠੀਕ ਆ ਬਾਈ, ਬਰੀਡ ਚੰਗੀ ਆ ਨਾ। ਜਰਸੀ ਆ ਇਹ?
ਹਾਂ, ਐਰ ਸ਼ਹਿਰ ਹੈ, ਜਰਸੀ ਕ੍ਰੋਸ ਜੀ ਮੰਨ ਕੇ ਚੱਲ।
ਜਰਸੀ ਨਾਲ ਐਰਸ਼ਰ।
ਹਾਂ,
ਠੀਕ ਆ, ਜਰਸੀ ਤੇ ਐਰਸ਼ਰ ਦਾ ਕ੍ਰੋਸ ਆ। ਤੇ ਤੋਰਾ ਚੈੱਕ ਕਰ ਲਓ, ਆਰਡਰ ਕਮਾਲ ਦਾ।
ਨਾ ਛੋਟੀ ਹੈ ਨਾ ਵੱਡੀ ਹੈ, ਦਰਮਿਆਨੀ ਹੈ।
ਹਾਂ, ਆਰਡਰ ਬੜਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਕੱਦ ਚੰਗਾ, ਬਰੀਡ ਚੰਗੀ ਆ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਦੀ ਬਿਊਟੀ ਚੈੱਕ ਕਰੋ ਲੈ।
ਹੜਾ
ਬਾਕੀ ਗਰਮੀ ਦਾ ਮੌਸਮ ਆਉਂਦਾ, ਫੁੱਲ ਕਾਮਯਾਬ ਰਹਿਣਾ, ਨਾ ਗਰਮੀ ਮੰਨੇ, ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ।
ਉਰੇ ਆ, ਇੱਥੇ ਖੜ ਜਾ, ਗਾਂ ਨੂੰ ਗਾਂ ਮਾਰਦੀ।
ਆਰਡਰ ਕਮਾਲ ਦਾ ਦੇਖੋ, ਆਰਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਪੰਜ ਛੇ ਦਿਨ ਕੀ ਲਊ ਡਾਕਟਰ, ਪੰਜ ਸੱਤ ਦਿਨ ਲਊ।
ਹੂੰ ਲੈ ਢਿੱਲਾਂ ਦੇਖੋ, ਲੇਵਾ ਦੇਖੋ ਲੈ। ਤੇ ਕੀ ਮੁੱਲ ਆ ਬਈ ਜਾਇਜ਼ ਨਾ?
ਡਾਕਟਰ ਇਹਦਾ ਮੁੱਲ ਯਾਰ ਸੱਠ ਹੈ, ਬਸ ਉਨਾਹਠ ਦੀ ਦੇ ਦਿਆਂਗੇ।
ਹੂੰ, ਠੀਕ ਆ।
ਹਾਂ,
ਸੱਠ ਹਜ਼ਾਰ ਰੁਪਈਆ ਮੁੱਲ ਆ, ਉਨਾਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਬਾਈ?
ਇਹ ਪਰਸੋਂ ਸੂਈ ਹੈ ਡਾਕਟਰ। ਇਹਦਾ ਬੱਸਾ ਆਹ ਬਤੋ ਆਹ ਬੱਚਾ ਹੈਗਾ, ਆਪਣੇ ਘਰੇ ਸੂਈ ਹੈ, ਜੇਰ ਜੂਰ ਦੀ ਗਾਰੰਟੀ ਹੈ।
ਠੀਕ ਆ ਬਾਈ।
ਦੂਜੇ ਸੂਏ ਬੱਚੀ ਹੈ, ਸੀਲ ਠੰਡੀ ਪੂਰੀ ਹੈ, ਬਾਰਾਂ ਤੇਰਾਂ ਲੀਟਰ ਬੋਲਾ ਤਿਆਰ ਮੰਨ ਕੇ।
ਹੂੰ,
ਹਜੇ ਟਾਈਮ ਵੀ ਕਿੰਨਾ ਕੁ ਹੋਇਆ?
ਟਾਈਮ ਵੀ ਕੁਛ ਨਹੀਂ ਹੋਇਆ ਜੇ, ਮੈਂ ਦੱਸ ਹੀ ਦਿੰਦਾ ਬਾਈ ਟਾਈਮ।
ਇੱਕ ਵਜੇ ਆਊ। ਹਾਂ ਹਾਂ, ਤੇਰਾਂ ਕੁ ਲੀਟਰ ਹੋਊ ਹੁਣੇ ਥੱਲੇ ਬੋਲਾ।
ਹਾਂ, ਇੱਕ ਵੱਜਿਆ ਵੀ ਨਹੀਂ ਹਜੇ, ਬਸ ਚਾਲੀ ਕੁ ਮਿੰਟ ਹੋਏ, ਬਾਰਾਂ ਵੱਜ ਕੇ ਚਾਲੀ ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਦੇਖੋ, ਗੁਲਾਬੀ ਥਣ, ਮੁੱਠੀ ਵਾਲਾ ਥਣ, ਲੇਵਾ ਬਹੁਤ ਚੰਗਾ। ਚਵਾਈ ਕਿਵੇਂ ਆ?
ਚਲੋ ਇੱਕ ਨੰਬਰ ਹੈ, ਚਾਹੇ ਕੋਈ ਹੱਥ ਨਾਲ ਆਪਾਂ ਹੀ ਭੇਜ ਦਿਆਂਗੇ।
ਠੀਕ ਆ।
ਹਾਂ,
ਫੇਸ ਬੜਾ ਚੰਗਾ, ਬਿਊਟੀ ਚੰਗੀ ਆ, ਪ੍ਰਿੰਟ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ।
ਆਇਆ ਪੁੱਤ,
ਸੂਈ ਸਵਾਈ ਆ, ਲੇਵੇ ਦਾ ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਬਾਈ। ਬਾਰਾਂ ਵੱਜ ਕੇ ਚਾਲੀ ਕੁ ਮਿੰਟ ਹੋ ਗਏ, ਸ਼ਾਮ ਤੱਕ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਬਾ ਫਸ ਜਾਂਦੀ ਹੈ ਸ਼ਾਮ ਤੱਕ ਤਾਂ ਜਮਾ। ਸੀਲ ਠੰਡੀ ਬਹੁਤ ਹੈ।
ਹੂੰ, ਲੈ ਜਿਵੇਂ ਮਰਜੀ ਮੌਜ ਨਾਲ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਲੈ ਦੂਜਾ ਸੂਆ ਬੋਦੀ ਵਾਲੀ।
ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਕੀ ਮੁੱਲ ਆ ਵੀਰੇ ਜਾਇਜ਼?
ਡਾਕਟਰ ਦੇ ਮੁੱਲ ਜਿੰਨਾ ਮਰਜ਼ੀ ਕਰਾ ਲਾ, ਆਪਾਂ ਸੱਤਰ ਚੋਂ ਮਾਨਤਨ ਕਰ ਦਿਆਂਗੇ ਬੈੱਡ ਦਾ।
ਠੀਕ ਆ ਬਾਈ, ਮੁੱਲ ਜਿੰਨਾ ਮਰਜ਼ੀ ਕਰਾ ਲਓ, ਸੱਤਰ ਹਜ਼ਾਰ ਚ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ ਬਾਈ। ਲੇਵਾ ਬਹੁਤ ਚੰਗਾ, ਨੇੜੇ ਤੋਂ ਚੈੱਕ ਕਰ ਲਓ, ਗੁਲਾਬੀ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਬਾਈ ਕਹਿੰਦਾ ਓਕੇ ਆ, ਨੰਬਰ ਵਨ ਹੈਗੀ। ਅੱਗੇ ਬਾਈ ਚਾਰ ਨੰਬਰ।
ਇਹ ਵੀ ਤੜਕੇ ਡਾਕਟਰ ਇਕੱਠੀਆਂ ਹੀ ਸੂਈਆਂ ਇਹ, ਉਹ ਤੇ ਉਹ ਬੈੱਡ ਤੇ ਹੀ ਜੇਰਾਂ ਦੋਨਾਂ ਦੀਆਂ ਇਹਨਾਂ ਦੀਆਂ ਜੁਨੇ ਰਹੀਆਂ।
ਠੀਕ ਆ। ਬੱਚਾ ਕੀ ਦਿੱਤਾ? ਬੱਚਾ ਕਿਹੜਾ ਆਹ ਕਿਹੜਾ?
ਆਹ ਪੁੱਤ, ਆਹ ਬੱਚਾ।
ਆਹ ਬੱਚਾ ਦਿੱਤਾ, ਠੀਕ ਆ।
ਹਾਂ, ਨਾੜ ਕੋਈ ਕੱਚੇ ਹੀ ਪਿਆ ਇਹ ਤਾਂ।
ਜੇਰ ਇਹਨਾਂ ਚੋਂ ਹੀ ਆ ਤੇ ਦੋਨਾਂ ਦੀ ਜੇਰ ਬਾਈ ਰੱਖੀ ਬੈਠਾ ਗਾ।
ਹਾਂ,
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਇਹਦਾ ਵੀ ਚਾਰ ਲੀਟਰ ਹੀ ਕੱਢਿਆ ਆਪਾਂ, ਖਾਲੀ ਖੁੱਲੀ ਨਹੀਂ ਕੀਤੀ ਐਵੇਂ ਕਹਿ ਦਈਏ।
ਠੀਕ ਆ।
ਹਾਂ, ਸੂਈ ਕਰਕੇ।
ਹੂੰ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
ਦੁੱਧ ਦੇ ਦੂ ਯਾਰ ਸਤਾਰਾਂ ਅਠਾਰਾਂ ਲੀਟਰ ਤਾਂ ਦੇ ਦੂ ਡਾਕਟਰ।
ਹੂੰ, ਲੇਵਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਬਹੁਤ ਚੰਗਾ ਥਣ ਲੱਗਿਆ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ, ਗੁਲਾਬੀ ਥਣ।
ਥਣ ਥੁਣ ਬਹੁਤ ਚੰਗਾ। ਪਸ਼ੀ ਦੂਜਾ ਸੂਆ ਸੂਈ ਹੈ।
ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਹਾਂ ਹਾਂ
ਤੇ ਇਹਦਾ ਕੀ ਮੁੱਲ ਆ ਬਈ ਜਾਇਜ਼ ਆ?
ਡਾਕਟਰ ਇਹਦਾ ਮੁੱਲ ਬਸ ਸੱਤਰ ਆ, ਮਾਨਤਾ ਨਹੀਂ ਕਰ ਦਿਆਂਗੇ, ਮਾੜਾ ਮੋਟਾ ਹੀ ਹੋਊ ਮਾਨਤਾ ਨਾ।
ਠੀਕ ਆ ਬਾਈ, ਸੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ। ਲੇਵਾ ਦਿਖਾਉਂਦੇ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਆ। ਲੈ ਕਿਆ ਬਾਤ ਆ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਅੱਗੇ ਬਾਈ ਪੰਜ ਨੰਬਰ, ਗੱਭਣਾ ਇਹ,
ਹਾਂ, ਆਹ ਆ ਗਈ, ਆਪਾਂ ਉਹ ਗਾਂ ਘੁਮਾ ਕੇ ਬੰਨਤੀ ਨਾ, ਇਹ ਆ ਗਈ ਜਰਸੀ ਸੂਣ ਵਾਲੀ ਹੈ ਡਾਕਟਰ ਇਹ ਬਾਈ।
ਕੋਈ ਚੱਕਰ ਨਹੀਂ ਬਾਈ। ਹਾਂ, ਠੀਕ ਆ ਬਾਈ।
ਬਾ ਪੰਜ ਛੇ ਦਿਨ ਲਊਗੀ ਬੈਠ, ਥੱਲੇ ਥੱਲੇ ਬਹੁਤ ਜਰਸੀ ਕ੍ਰੋਸ ਹੈ।
ਜਰਸੀ ਬਰੀਡ, ਫੇਸ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਚੈੱਕ ਕਰ ਲਓ।
ਇਹ ਪੰਜਾਬ ਵਾਲੀ, ਉਹ ਨਹੀਂ ਵੀ ਹਿਮਾਚਲੀ ਵਜਨ ਵਾਲੀ ਗਾਂ ਹੈ।
ਹੂੰ, ਵਜਨ ਵਾਲੀ ਆ ਹਨਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ,
ਲੇਵਾ ਬਹੁਤ ਸੋਹਣਾ ਤਿਆਰ ਕਰੂ, ਮੁੱਠੀ ਵਾਲਾ ਥਣ।
ਬਾ ਪੰਜ ਛੇ ਦਿਨ ਲਊਗੀ ਮੇਰੇ ਹਿਸਾਬ ਨਾਲ।
ਹਾਂ, ਬਸ ਥੋੜੇ ਦਿਨ ਹੀ ਲਊਗੀ।
ਹਾਂ, ਲੇਵਲ ਲੂਵਾ ਬਹੁਤ ਵਧੀਆ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਦੇ ਦੂ ਅਠਾਰਾਂ ਉੱਨੀ ਕਿਲੋ। ਫੜੇ ਵੀਹ ਦੇ ਦੇ, ਵੀਹ ਦੇ ਦੇ ਕਿ ਨਹੀਂ।
ਹੂੰ, ਬਰੀਡ ਚੰਗੀ ਆ, ਤੋਰਾ ਚੰਗਾ, ਲੇਵਾ ਕਮਾਲ ਦਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਸੀਲ ਠੰਡੀ ਬਹੁਤ ਹੈ।
ਹਾਂ, ਬਣੂ ਬਹੁਤ ਹਨਾ, ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਆ ਨਾ, ਲੇਵਾ ਬਹੁਤ ਸੋਹਣਾ ਤਿਆਰ ਕਰੂਗੀ।
ਹਾਂ, ਥੱਲੇ ਥੱਲੇ ਬਹੁਤ ਚੰਗੀ ਆ। ਹਾਂ ਹਾਂ
ਤੇ ਕੀ ਮੁੱਲ ਇਹਦਾ ਜਾਇਜ਼ ਆ?
ਡਾਕਟਰ ਇਹ ਚੌਂਹਠ ਹਜ਼ਾਰ ਦੀ ਗਾਂ ਦੇ ਦੇਂਗੇ ਆਪਾਂ, ਬਾ ਮਾਨਤਾ ਨਹੀਂ ਕਰਾਂਗੇ ਥੋੜਾ ਕਣੀ।
ਮਾਨਤਾਨ ਹੋ ਜੂ। ਠੀਕ ਆ ਬਾਈ, ਚੌਂਹਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਇੱਥੇ ਖੜ ਉਰੇ ਆ ਕੇ ਗਾਂ ਨੂੰ ਗਾਂ ਮਾਰਦੀ ਆ ਪੁੱਤ।
ਲੇਵੇ ਦੀ ਫਿਟਿੰਗ ਚੈੱਕ ਕਰ ਲੈ, ਲੇਵਾ ਬਹੁਤ ਚੰਗਾ, ਥਣ ਬਹੁਤ ਚੰਗਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਮੁੱਠੀ ਵਾਲਾ ਥਣ ਆ ਬਾਈ।
ਇੱਥੇ ਖੜੀ ਆ ਗਾਂ ਨਾ, ਆ ਗਾਂ ਨਾ ਇਹਨੂੰ ਮਾਰਦੀ ਆ ਭੈਣ। ਇੱਥੇ ਖੜ ਜਾ ਦੋ ਮਿੰਟ, ਫਿਰ ਬਾਅਦ ਵੀਡੀਓ ਬਣਾ ਕੇ ਖੋਲ ਦਿਆਂਗੇ। ਘੂਰ ਕੇ ਰੱਖਿਆ, ਮਾਰਦੀ ਆ ਭੈਣ ਗਾਂ।
ਅੱਗੇ ਬਾਈ ਕਾਲੇ ਲਾਸਟ ਤੇ
ਇਹ ਡਾਕਟਰ ਐਰ ਸੈਰ ਹੈਗੀ।
ਐਰਸ਼ਰ ਆ ਗਈ। ਠੀਕ ਆ।
ਹਾਂ, ਇਹ ਸੂਈ ਆ ਤੀਜਾ ਸੂਆ, ਇਹ ਤੀਜਾ ਸੂਆ ਸੂਈ ਆ, ਸੂਈ ਨੂੰ ਹੋ ਗਏ ਹੋਣਗੇ ਇਹਨੂੰ ਘੱਟੋ ਘੱਟ ਦਿਨ ਪੰਦਰਾਂ ਚੌਦਾਂ ਹੋ ਗਏ, ਚੌਦਾਂ ਕਹਿੰਦੀ ਪੰਦਰਾਂ ਬੱਛੀ ਇਹਦੀ।
ਹੂੰ, ਕਿਹੜਾ ਸੂਆ ਬਾਈ, ਕਦੋਂ ਸੂਈ ਆ? ਹੂੰ, ਵੱਛੀ ਆ ਮਗਰ ਹੈ, ਵੱਛੀ ਚੰਗੀ ਆ ਨਾ, ਵੱਛੀ ਬਹੁਤ ਚੰਗੀ ਆ।
ਸਤਾਰਾਂ ਕਿਲੋ ਦੁੱਧ ਹੁਣ ਤਿਆਰ ਹੈ। ਹਾਂ, ਬੱਛੀ ਬਹੁਤ ਚੰਗੀ, ਸਤਾਰਾਂ ਕਿਲੋ ਹੋਊ ਹੁਣ।
ਠੀਕ ਆ ਬਾਈ।
ਹਾਂ, ਨੈਟ ਜਮਾ ਤਿਆਰ, ਇੱਕ ਨੰਬਰ ਹੈ।
ਹੂੰ, ਚ ਚਵਾਈ ਚੁਈ ਕਿਵੇਂ ਆ?
ਜੇ ਕੋਈ ਹੱਥ ਨਾਲ ਲਾਵੇ ਆਪਾਂ ਹੀ ਭੇਜ ਦਿਆਂਗੇ।
ਐਰਸ਼ਰ ਬਰੀਡ ਆ, ਮਿਲਦੀ ਬਹੁਤ ਘੱਟ ਆ ਬਈ, ਤੇ ਚੰਗੇ ਬੋਲੇ ਤੋਂ ਜਾਂ ਦੁੱਧ ਤੋਂ ਸਟਾਰਟ ਹੋਈ ਆ।
ਸੂਆ ਤੀਜਾ ਹੈਗਾ, ਸੀਲ ਠੰਡੀ ਪੂਰੀ। ਹੁਣ ਲੈ,
ਲੈ ਗਲੀ ਦੇ ਵਿਚਾਲੇ ਖੜਾ ਲਈ, ਮੌਜ ਨਾਲ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ।
ਹਾਂ ਹੋਰ ਤੋੜ ਦਿੰਦੇ ਆਪਾਂ ਪੂਰਾ।
ਲੇਵਾ ਦੇਖੋ, ਥਣ ਦੇਖੋ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਚਵਾਈ ਚੁਈ ਬਾਈ ਕਹਿੰਦਾ ਓਕੇ ਆ।
ਇੱਕ ਨੰਬਰ ਹੈ, ਚੋਈ ਗਰੰਟੀ ਹੋਊ ਆਪਣੀ,
ਹੂੰ, ਫੇਸ ਦੇਖੋ, ਫੇਸ ਵੀ ਬੜਾ ਪਿਆਰਾ, ਕੱਦ ਦੀ ਲੰਮੀ ਲੰਮੀ ਬਹੁਤ ਆ ਨਾ।
ਬਹੁਤ ਵੱਡੀ ਹੈ।
ਕੀ ਮੁੱਲ ਆ ਫਿਰ ਜਾਇਜ਼?
ਡਾਕਟਰ ਦੇਣੀ ਗਾਂ ਪੈਂਹਠ ਦੀ ਹੈ, ਪੰਜ ਸੌ ਛੋੜ ਕਰਨੀ ਹੈ।
ਠੀਕ ਆ ਬਾਈ।
ਹਾਂ, ਦੁੱਧ ਸਤਾਰਾਂ ਕਿਲੋ ਕੰਡੇ ਤੇ ਚੜ੍ਹ ਕੇ ਦੇ ਦੇਂਗੇ ਆਪਾਂ, ਅਗਲਾ ਉਹਦਾ ਕੰਡਾ ਲਿਆ ਚਾਹੀ।
ਹੂੰ, ਪੈਂਹਠ ਹਜ਼ਾਰ ਰੁਪਈਆ ਬਾਈ ਕਹਿੰਦਾ ਮੁੱਲ ਕਰਾਉਣਾ, ਮੁੱਲ ਤਾਂ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪੈਂਹਠ ਹਜ਼ਾਰ 'ਚ ਛੋੜ ਕਰ ਦਿਆਂਗੇ ਪੰਜ ਸੌ ਰੁਪਈਆ।
ਹਾਂ,
ਠੀਕ ਹੈ ਕਿ ਨਹੀਂ? ਬੈਡ ਚੰਗੀ ਆ, ਕੱਦ ਕਾਠ ਵਾਲੀ ਆ, ਬੱਚਾ ਮਗਰ ਬੱਚੀ ਆ, ਸੂਈ ਸਵਾਈ ਆ, ਲੇਵਾ ਬਹੁਤ ਚੰਗਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ। ਬੱਚਾ ਵੀ ਦੇਖੋ ਬਹੁਤ ਚੰਗਾ ਗਾ, ਬੱਚੀ ਬਹੁਤ ਚੰਗੀ ਦਿੱਤੀ ਆ, ਕਿਉਂ ਬੱਚੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ, ਕਰਮ ਵਾਲੀ ਨੇ ਦੋ ਨਗ ਮਿਲ ਜਾਣੇ ਆ, ਮੁੱਲ ਜਾਇਜ਼ ਆ ਬਾਈ।
ਬੱਛੀ ਬਹੁਤ ਚੰਗੀ ਹੈ ਮਗਰ ਡਾਕਟਰ, ਐਚ ਐਫ ਬੱਛੀ ਹੈ। ਹਾਂ ਹਾਂ,
ਵੈੜਾਂ ਬਾਈ ਕੋਲੇ ਸੀਗੀਆਂ ਛੇ, ਛੇ ਦੀਆਂ ਛੇ ਹੀ ਚੰਗੀਆਂ ਨੇ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।
ਇਹ ਰੀਲਾ ਦੇ।